ਸਵਾਗਤ ਹੈ ਤੁਹਾਡਾ ਸਾਡੇ ਚੈਨਲ sidhuboutiquejoga ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਅੱਜ ਆਪਾਂ ਫਿਰ ਤੁਹਾਡੇ ਲਈ ਜਿਹੜਾ ਇੱਕ ਨਿਊ ਫੈਬਰਿਕ ਲੈ ਕੇ ਆਏ ਹਾਂ ਦੁਪੱਟਿਆਂ ਦਾ ਤੇ ਸੂਟਾਂ ਦਾ। ਤੇ ਅੱਜ ਆਪਾਂ ਤੁਹਾਨੂੰ ਇਹਦੇ ਵਿੱਚ ਦੁਪੱਟਿਆਂ ਤੇ ਸੂਟਾਂ ਦੇ ਆਪਾਂ ਅੱਜ ਤੁਹਾਨੂੰ ਸਾਰੇ ਦੁਪੱਟਿਆਂ ਦੀ ਵੀ ਪਹਿਚਾਣ ਕਰਵਾਵਾਂਗੇ ਤੇ ਅਸਲੀ ਨਕਲੀ ਵੀ ਦੇ ਵਿੱਚ ਵੀ ਪਹਿਚਾਣ ਕਰਵਾਵਾਂਗੇ, ਪਿਓਰ ਤੇ ਹਾਫ ਵਿੱਚ ਵੀ ਜਿਹੜੀ ਆਪਾਂ ਤੁਹਾਨੂੰ ਇਹਦੇ ਵਿੱਚ ਪਹਿਚਾਣ ਕਰਵਾਵਾਂਗੇ। ਜਿਹੜਾ ਆਪਾਂ ਨਿਊ ਸਟਾਕ ਲੈ ਕੇ ਆਏ ਆ ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਆਪਾਂ ਮੋਡਲ ਵੀ ਲੈ ਕੇ ਆਏ, ਔਰਗੈਂਜ਼ਾ ਸਾਟਨ ਵੀ ਲੈ ਕੇ ਆਏ ਆ, ਕਈ ਤਰ੍ਹਾਂ ਦਾ ਜਿਹੜਾ ਫੈਬਰਿਕ ਆਪਣੇ ਕੋਲ ਆਪਾਂ ਪਲੇਨ ਵਾਈਟ ਲੈ ਕੇ ਆਏ ਆ। ਕਿਉਂਕਿ ਦੇਖੋ ਕਈ ਵਾਰ ਮੇਰੇ ਭੈਣਾਂ ਦੀ ਕਲਰ ਆਪਸ਼ਨ ਦੀ ਇੱਦਾਂ ਹੁੰਦਾ ਵੀ ਅਸੀਂ ਇਹ ਜਿਹਾ ਕਲਰ ਲੈਣਾ, ਇਹ ਜਿਹਾ ਕਲਰ ਲੈਣਾ, ਤਾਂ ਦੇਖੋ ਕਈ ਵਾਰ ਕਲਰ ਆ ਜਿਹੜਾ ਮਾਰਕੀਟ ਦੇ ਵਿੱਚੋਂ ਕਈ ਵਾਰ ਨਹੀਂ ਮਿਲਦਾ ਹੈਗਾ ਤੇ ਅਸੀਂ ਉਹਦੇ ਲਈ ਆਪਸ਼ਨ ਲੈ ਕੇ ਆਏ ਆਂਗੇ ਪਲੇਨ ਵਾਈਟ ਕੱਪੜੇ ਦੀ। ਇਹਨਾਂ ਦੇ ਵਿੱਚੋਂ ਜਿਹੜੇ ਮੈਂ ਸੂਟ ਡਾਈ ਕਰਵਾ ਕੇ ਵੀ ਵਰਕ ਦੇ ਲਈ ਭੇਜੇ ਹੋਏ ਨੇ ਤੇ ਜਦੋਂ ਮੇਰੇ ਕੋਲੇ ਵਰਕ ਹੋ ਕੇ ਆ ਗਏ ਤਾਂ ਮੈਂ ਤੁਹਾਨੂੰ ਦਿਖਾਉਂਗੀ ਉਹ ਸੂਟ ਵੀ ਜਿਹੜੇ ਵਰਕ ਹੋ ਗਏ ਉਹ ਕਿਸ ਤਰ੍ਹਾਂ ਦੇ ਲੱਗ ਰਹੇ ਨੇ ਤੇ ਕਿਹੜੇ ਕਿਹੜੇ ਆਪਾਂ ਉਹਨਾਂ ਦੇ ਉੱਪਰ ਜਿਹੜੇ ਕਲਰ ਕਰਵਾਏ ਨੇ। ਦੇਖੋ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਯੂਨੀਕ ਜਿਹੇ ਪੀਸ ਹੋਣਗੇ ਤੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਉਹ ਪੀਸ ਜਿਹੜੇ ਆਪਾਂ ਦਿਖਾਵਾਂਗੇ। ਤੇ ਆਪਾਂ ਜੇਕਰ ਤੁਸੀਂ ਪਲੀਜ਼ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਤੇ ਨਵੇਂ ਆਏ ਹੋ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਘਰ ਬੈਠੇ ਜਿਹੜਾ ਫ੍ਰੀ ਸਲਾ ਆਪਣਾ ਸੂਟਾਂ ਦੇ ਚੈਨਲ ਤੁਸੀਂ ਦੇਖ ਸਕੋ ਤੇ ਇਹ ਵੀਡੀਓ ਜਿਹੜੇ ਤੁਸੀਂ ਦੇਖ ਸਕੋ ਤੇ ਆਪਣੇ ਲਈ ਜਿਹੜਾ ਸੂਟ ਆਰਡਰ ਤੁਸੀਂ ਕਰ ਸਕੋ। ਦੂਸਰਾ ਚੈਨਲ ਹੈਗਾ ਜੀ ਆਪਣਾ ਕਮਲ ਫੈਸ਼ਨ ਸੂਟ, ਜਿਹਦੇ ਉੱਪਰ ਆਪਾਂ ਸੂਟਾਂ ਦੀਆਂ ਸੌਰੀ ਸਟਿਚਿੰਗ ਦੀਆਂ ਵੀਡੀਓਜ਼ ਪਾਉਂਦੇ ਹੈਗੇ। ਤੇ ਜੇਕਰ ਤੁਸੀਂ ਸਾਨੂੰ ਇਸ ਚੈਨਲ ਤੋਂ ਦੇਖ ਰਹੇ ਹੋ ਤਾਂ ਸਾਡੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕਦੇ, ਤੁਸੀਂ ਫ੍ਰੀ ਸਿਲਾਈ ਕੋਰਸ ਜਿਹੜਾ ਘਰ ਬੈਠੇ ਸਿੱਖ ਸਕੋ। ਦੇਖੋ ਇਹਦੇ ਵਿੱਚ ਆਪਾਂ ਤੁਹਾਨੂੰ ਪਹਿਚਾਣ ਕਰਵਾਵਾਂਗੇ ਵੀ ਜਿਹੜੇ ਇਹ ਦੁਪੱਟਿਆਂ ਦੇ ਵਿੱਚ ਪਹਿਚਾਣ ਕੀ ਹੈਗੀ ਤੇ ਹਲਕਾ ਤੇ ਭਾਰੀ ਜਿਹੜਾ ਮੰਨ ਕੇ ਚਲੋ ਮਹਿੰਗਾ ਜਾਂ ਸਸਤਾ, ਤੇ ਹਰ ਇੱਕ ਦੁਪੱਟੇ ਦੀ ਆਪਾਂ ਤੁਹਾਨੂੰ ਪਹਿਚਾਣ ਕਰਵਾਵਾਂਗੇ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਹਾਨੂੰ ਸਭ ਤੋਂ ਪਹਿਲਾਂ ਆਪਾਂ ਦੁਪੱਟੇ ਸ਼ੁਰੂ ਕਰਾਂਗੇ ਦਿਖਾਉਣੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਸੂਟਾਂ ਦਾ ਸਟੱਫ। ਹੁਣ ਆਪਾਂ ਸ਼ੁਰੂ ਸਭ ਤੋਂ ਪਹਿਲਾਂ ਦੇਖੋ ਆਪਾਂ ਤੁਹਾਨੂੰ ਦਿਖਾਉਣਾ ਹੈ ਕਿ ਸੁਪਰਨੈਟ ਦਾ ਦੁਪੱਟਾ। ਸੁਪਰਨੈਟ ਦਾ ਦੁਪੱਟਾ ਦੇਖੋ ਪੂਰੀ ਪੂਰੀ ਵਧੀਆ ਫਾਈਨ ਕੁਆਲਿਟੀ ਦਾ। ਇਹਦੇ ਉੱਪਰ ਤੁਸੀਂ ਕੋਈ ਕਲਰ ਆਪਸ਼ਨ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ, ਇਹ ਨਹੀਂ ਹੈਗਾ ਵੀ ਤੁਸੀਂ ਇਹਦੇ ਉੱਪਰ ਜਿਹੜਾ ਕਲਰ ਕਹਤਾ ਉਹ ਨਹੀਂ ਹੋਣਾ। ਦੇਖੋ ਸਾਡੀ ਫੁੱਲ ਗਾਰੰਟੀ ਹੈ, ਇਹਦੇ ਉੱਪਰ ਕੋਈ ਵੀ ਕਲਰ ਤੁਸੀਂ ਕਰਵਾਓਗੇ ਉਹ ਹਰ ਇੱਕ ਕਲਰ ਜਿਹੜੇ ਇਹਦੇ ਉੱਪਰ ਹੋਊਗਾ। ਇਹ ਸੁਪਰਨੈਟ ਦਾ ਪਿਓਰ ਵਾਲੀ ਸੁਪਰਨੈਟ ਦਾ ਦੁਪੱਟਾ ਹੈਗਾ, ਇਹਦਾ ਪ੍ਰਾਈਸ ਰਹੂਗਾ ਛੇ ਸੌ ਰੁਪਈਆ। ਦੁਪੱਟਾ ਦੇਖੋ ਪੂਰਾ ਵਧੀਆ ਪਿਓਰ ਸੁਪਰਨੈਟ ਦਾ ਦੁਪੱਟਾ ਹੈਗਾ, ਕਿਉਂਕਿ ਗਰਮੀਆਂ ਦੇ ਵਿੱਚ ਹੁਣ ਜਿਹੜੇ ਇਹੀ ਦੁਪੱਟੇ ਚੱਲਣਗੇ, ਕਿਉਂਕਿ ਇਹਦੇ ਉੱਪਰ ਤੁਸੀਂ ਪੇਂਟ ਵੀ ਕਰਵਾ ਸਕਦੇ ਹੋ, ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ ਤੇ ਇਹਨੂੰ ਤੁਸੀਂ ਇੱਦਾਂ ਲੈਸਸ ਲਗਾ ਕੇ ਜਿਹੜਾ ਰੈਡੀ ਕਰ ਸਕਦੇ ਹੋ। ਦੇਖੋ ਅੱਜ ਮੈਂ ਆਪਣੇ ਕਸਟਮਰ ਨੂੰ ਜਿਹੜੇ ਸੂਟਾਂ ਦੇ ਨਾਲ ਇਹ ਵਾਲੇ ਸੁਪਰਨੈਟ ਦੇ ਦੁਪੱਟੇ ਡਾਈ ਕਰਵਾ ਕੇ ਦਿੱਤੇ ਨੇ, ਉਹਨਾਂ ਦੇ ਉੱਪਰ ਆਪਾਂ ਲੈਸਸ ਲਗਾਈ ਸੀ ਕਿਉਂਕਿ ਕਾਟਨ ਦੇ ਸੂਟ ਸੀਗੇ, ਵਰਕ ਕਰਵਾਏ ਸੀ, ਆਪਾਂ ਉਹਨਾਂ ਦੀ ਵੀਡੀਓ ਵੀ ਅਪਲੋਡ ਕੀਤੀ ਸੀਗੀ। ਦੇਖੋ ਇਹ ਦੁਪੱਟਾ ਦਾ ਹੈਗਾ ਸੁਪਰਨੈਟ ਦਾ ਦੁਪੱਟਾ, ਜਿਹੜਾ ਇਹ ਵਾਲਾ ਦੁਪੱਟਾ ਇਹ ਛੇ ਸੌ ਰੁਪਏ ਦਾ ਰਹੂਗਾ। ਤੇ ਉਸ ਤੋਂ ਬਾਅਦ ਆ ਜਾਊਗਾ ਆਪਣੇ ਕੋਲੇ ਦੇਖੋ ਹਾਫ ਬਰਬਰੀ ਦੇ ਵਿੱਚ। ਦੇਖੋ, ਇਹ ਵੀ ਬਹੁਤ ਹੀ ਸੋਹਣਾ ਬਰਬਰੀ ਦਾ ਦੁਪੱਟਾ ਹੈਗਾ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਇਹ ਛੋਟੇ ਛੋਟੇ ਚੈੱਕ ਵਾਲਾ ਹੈਗਾ। ਮੈਨੂੰ ਉਮੀਦ ਹੈ ਵੀ ਤੁਹਾਨੂੰ ਚੈੱਕ ਹੈ ਜਿਹੜਾ ਇਹਦੇ ਵਿੱਚ ਨਜ਼ਰ ਆ ਰਿਹਾ ਹੋਊਗਾ। ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਇਹਦੇ ਚੈੱਕ ਜਿਹੜਾ ਕਿਸ ਤਰ੍ਹਾਂ ਦਾ ਹੈਗਾ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ। ਦੇਖੋ, ਇਹਦੇ ਵਿੱਚ ਛੋਟਾ ਛੋਟਾ ਜਮਾਂ ਬਿਲਕੁਲ ਬਰੀਕ ਚੈੱਕ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਇਹ ਵਾਲਾ ਦੁਪੱਟਾ ਹੈਗਾ। ਇਹ ਦੁਪੱਟਾ ਰਹੂਗਾ ਸਾਢੇ ਚਾਰ ਸੌ ਰੁਪਏ ਦਾ। ਇਹ ਵੀ ਪੂਰਾ ਵਧੀਆ ਦੁਪੱਟਾ ਹੈਗਾ, ਕਿਉਂਕਿ ਇਹਦੇ ਨਾਲ ਦੇ ਵੀ ਦੁਪੱਟੇ ਜਿਹੜੇ ਮੈਂ ਕਸਟਮਰ ਨੂੰ ਰੈਡੀ ਕਰਵਾ ਕੇ ਦਿੱਤੇ ਨੇ ਡਾਈ ਸੂਟਾਂ ਦੇ ਨਾਲ, ਬਹੁਤ ਹੀ ਜ਼ਿਆਦਾ ਜਿਹੜੇ ਕਲਰ ਨੇ ਇਹਨਾਂ ਦੇ ਉੱਪਰ ਉੱਠ ਕੇ ਆਏ ਨੇ ਤੇ ਪੂਰਾ ਵਧੀਆ। ਦੇਖੋ, ਗਰਮੀ ਦੇ ਸੀਜ਼ਨ ਵਿੱਚ ਜਿਹੜੇ ਦੁਪੱਟੇ ਨੇ ਆਪਾਂ ਇਸ ਤਰ੍ਹਾਂ ਦੇ ਲਾਈਕ ਕਰਾਂਗੇ, ਕਿਉਂਕਿ ਇਹ ਦੁਪੱਟੇ ਦੀ ਇੰਨੀ ਜ਼ਿਆਦਾ ਕੁਆਲਿਟੀ ਵਧੀਆ ਹੈਗੀ। ਤੇ ਇਹਦੇ ਨਾਲ ਦੇਖੋ ਆਪਾਂ ਕਈ ਵਾਰ ਦੇਖੋ ਪਸੀਨਾ ਆ ਜਾਂਦਾ ਹੈ ਨਾ, ਤੇ ਦੁਪੱਟਾ ਜਿਹੜਾ ਗਲ ਦੇ ਨਾਲ ਲੱਗਦਾ ਹੈਗਾ, ਉਹ ਦੇਖੋ ਇਹਦੇ ਵਿੱਚ ਜਿਹੜਾ ਪੂਰਾ ਸੌਫਟ ਵਾਲਾ ਦੁਪੱਟਾ, ਪੂਰਾ ਨਾਰਮਲ ਸੌਫਟ ਦੁਪੱਟਾ ਹੈਗਾ ਇਹ। ਇਹ ਦੁਪੱਟੇ ਦਾ ਰੇਟ ਰਹੂਗਾ ਸਾਢੇ ਚਾਰ ਸੌ ਰੁਪਈਆ। ਤੇ ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਮਸਲੀਨ ਕਾਟਨ ਦਾ। ਮਸਲੀਨ ਕਾਟਨ ਵੀ ਦੇਖੋ ਕਈ ਤਰ੍ਹਾਂ ਦੀ ਆਉਂਦੀ ਹੈ। ਦੇਖੋ, ਜਿਹੜੀ ਇਹ ਵਾਲੀ ਮਸਲੀਨ ਕਾਟਨ ਹੈਗੀ, ਇਹ ਕੰਨੀ ਵਾਲੀ ਹੈਗੀ। ਇਹ ਮਸਲੀਨ ਕਾਟਨ ਬਹੁਤ ਹੀ ਜ਼ਿਆਦਾ ਵਧੀਆ ਹੈਗੀ ਤੇ ਇਹ ਦੁਪੱਟਾ ਰਹੂਗਾ ਤਿੰਨ ਸੌ ਰੁਪਏ ਦਾ। ਜਿਹੜਾ ਇਹ ਵਾਲਾ ਮਸਲੀਨ ਦਾ ਦੁਪੱਟਾ ਹੈਗਾ ਤਿੰਨ ਸੌ ਰੁਪਏ ਦਾ, ਕਿਉਂਕਿ ਸਾਡੇ ਕੋਲ ਇਹੋ ਜਿਹੇ ਦੁਪੱਟੇ ਜਿਹੜੇ ਵਾਧੂ ਸੇਲ ਹੁੰਦੇ ਆ, ਕਿਉਂਕਿ ਗਰਮੀ ਵਾਲੇ ਸੂਟਾਂ ਦੇ ਨਾਲ ਜਿਹੜੇ ਸੂਟ ਦੁਪੱਟੇ ਨੇ ਇਸ ਤਰ੍ਹਾਂ ਦੀ ਲੈਤੇ ਜਾਂਦੇ ਆ। ਇਹਨਾਂ ਦੇ ਉੱਪਰ ਆਪਾਂ ਕਿਸੇ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਜਿਹੜੀ ਕਰ ਸਕਦੇ, ਕਿਉਂਕਿ ਮੈਂ ਆਪਣੇ ਸੂਟਾਂ ਦੇ ਨਾਲ ਵੀ ਇਹਨਾਂ ਦੇ ਵਿੱਚੋਂ ਦੁਪੱਟੇ ਜਿਹੜੇ ਬਣਾਏ ਹੋਏ ਨੇਗੇ। ਤੇ ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਆਪਾਂ ਸੂਟਾਂ ਦੇ ਨਾਲ ਰੈਡੀ ਕੀਤੇ। ਹੁਣ ਆ ਕੇ ਦੇਖੋ ਆਪਾਂ ਚਨੂਨ ਦੇ ਉੱਪਰ। ਦੇਖੋ, ਚਨੂਨ ਆਉਂਦੀ ਹੈਗੀ ਤਿੰਨ ਮੇਲ ਦੀ। ਆਪਾਂ ਤੁਹਾਨੂੰ ਸਪਸ਼ਟ ਕਰ ਦਈਏ, ਜਿਹੜੀ ਚਨੂਨ ਆਉਂਦੀ ਹੈਗੀ, ਚਨੂਨ ਦਾ ਦੁਪੱਟਾ ਆਉਂਦਾ ਗਾ, ਉਹ ਤਿੰਨ ਮੇਲ ਦੇ ਵਿੱਚ ਆਉਂਦਾ। ਆਉਂਦਾ ਤਾਂ ਦੇਖੋ ਪੰਜ ਛੇ ਮੇਲ ਦੇ ਵਿੱਚ ਆ। ਮੇਰੇ ਕੋਲ ਦੇਖੋ ਤਿੰਨ ਮੇਲ ਦਾ, ਮੈਂ ਤੁਹਾਨੂੰ ਤਿੰਨਾਂ ਮੇਲ ਦਾ ਦੁਪੱਟਾ ਦਿਖਾਉਂਗੀ ਤੇ ਤੁਸੀਂ ਇਹਨਾਂ ਦੇ ਵਿੱਚ ਪਹਿਚਾਣ ਕਰਨੀ ਹੈ ਵੀ ਕਿਹੜਾ ਦੁਪੱਟਾ ਵਧੀਆ ਲੱਗ ਰਿਹਾ ਤੇ ਕਿਹੜਾ ਦੁਪੱਟਾ ਘੱਟ ਵਾਲਾ ਲੱਗ ਰਿਹਾ। ਦੇਖੋ, ਹੁਣ ਦੇਖਣ ਨੂੰ ਤਾਂ ਚਨੂਨ ਦਾ ਦੁਪੱਟਾ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਸਰਿੰਕਲ ਵੀ ਪੈਣਗੇ, ਸਾਰਾ ਕੁਝ ਡਾਈ ਵੇਲੇ ਵੀ ਸਰਿੰਕਲ ਪੈਣਗੇ ਇਹਦੇ ਵਿੱਚ, ਜਿਹੜੇ ਵੱਟਾਂ ਜਿਹੀਆਂ ਬਣਨਗੀਆਂ। ਤੇ ਦੇਖੋ, ਇਹ ਦੁਪੱਟੇ ਦੇ ਵਿੱਚ ਥੋੜ੍ਹੀ ਜਿਹੀ ਤੁਹਾਨੂੰ ਨਜ਼ਰ ਆ ਰਹੀ ਹੋਊਗੀ ਚਮਕ ਵੀ ਹੈ। ਜਿਹੜਾ ਇਹ ਦੁਪੱਟਾ ਗਾ ਦੇਖੋ, ਇਹ ਚਾਰ ਸੌ ਰੁਪਏ ਵਾਲਾ ਦੁਪੱਟਾ ਗਾ। ਇਹ ਵੀ ਹੈਗਾ ਗਾ ਚੁਤਾਲੀ ਇੰਚ ਪਣੇ ਵਾਲਾ ਦੁਪੱਟਾ ਗਾ। ਦੁਪੱਟਾ ਵੈਸੇ ਇਹ ਵੀ ਪੂਰੀ ਵਧੀਆ ਕੁਆਲਿਟੀ ਦਾ ਹੈਗਾ, ਇਹ ਨਹੀਂ ਹੈਗਾ। ਮੇਰੇ ਕੋਲ ਦੁਪੱਟੇ ਸਾਰੇ ਨਾ ਭਾਰਤ ਦੀ ਮਿਲਣਗੇ, ਨਾ ਭਾਰਤ ਤੋਂ ਬਿਨਾਂ ਆਪਾਂ ਕੋਈ ਦੁਪੱਟਾ ਨਹੀਂ ਲੈਂਦੇ ਤੇ ਆਪਾਂ ਯੂਜ਼ ਨਹੀਂ ਕਰਦੇ। ਦੇਖੋ, ਇਹਦਾ ਦੁਪੱਟਾ ਹੈਗਾ ਹਾਫ ਚਨੂਨ, ਬਿਲਕੁਲ ਹਾਫ ਚਨੂਨ ਤੇ ਚਾਰ ਸੌ ਰੁਪਏ ਦਾ। ਤੇ ਇਹਦੇ ਵਿੱਚ ਆਪਾਂ ਇੱਕ ਤੁਹਾਨੂੰ ਦੁਪੱਟਾ ਹੋਰ ਦਿਖਾਵਾਂਗੇ। ਆਪਾਂ ਤੁਹਾਨੂੰ ਦੇਖੋ ਤੁਸੀਂ ਆਪਾਂ ਇੱਕ ਵਾਰ ਇੱਥੇ ਰੱਖ ਲੈਂਦੇ ਹਾਂ, ਆਪਾਂ ਤੁਹਾਨੂੰ ਤਿੰਨੇ ਦੁਪੱਟੇ ਦੀ ਪਹਿਚਾਣ ਕਰਾਵਾਂਗੇ। ਇੱਕ ਮੇਰੇ ਕੋਲ ਦੁਪੱਟਾ ਹੈਗਾ, ਦੇਖੋ ਇਹ ਵੀ ਨਾ ਭਾਰਤ ਦਾ। ਜਿਹੜਾ ਇਹ ਵਾਲਾ ਦੁਪੱਟਾ ਹੈਗਾ, ਇਹ ਵੀ ਦੇਖੋ ਨਾ ਭਾਰਤ ਦਾ ਹੈਗਾ। ਸਾਰੀ ਚੀਜ਼ ਇਹਨਾਂ ਦੇ ਉੱਪਰ ਦੇਖੋ, ਜਿਹੜਾ ਰੈਪਰ ਲੱਗ ਕੇ ਆਉਂਦੇ ਉਹ ਵੀ ਸਾਰੇ ਦੇਖੋ ਨਾ ਭਾਰਤ ਦੀ ਲੱਗ ਕੇ ਆਉਂਦੇ, ਬਿਨਾਂ ਨਾ ਭਾਰਤ ਤੋਂ ਕੋਈ ਵੀ ਦੇਖੋ ਸਟੈਂਪ ਨਹੀਂ ਲੱਗ ਕੇ ਆਉਂਦੀ। ਤੁਸੀਂ ਦੇਖ ਸਕਦੇ ਹੋ ਸਾਰੇ ਸਟੈਂਪ ਇਹਨਾਂ ਦੇ ਉੱਪਰ ਦੇਖੋ ਨਾ ਭਾਰਤ ਦੀ ਵੀ ਆਊਗੀ। ਦੇਖੋ, ਇਹ ਨਾ ਭਾਰਤ ਦਾ ਦੁਪੱਟਾ ਹੈਗਾ, ਇਹ ਹੈਗਾ ਛੇ ਸੌ ਰੁਪਏ ਦਾ। ਦੇਖੋ, ਇਹਦੇ ਵਿੱਚ ਵੀ ਪੂਰੇ ਸਰਿੰਕਲ ਨੇ, ਤੁਸੀਂ ਦੇਖ ਸਕਦੇ ਹੋ ਦੁਪੱਟੇ ਦੇ ਵਿੱਚੋਂ ਜਿਹੜੀ ਫੱਟੀਆਂ ਨਿਕਲਣਗੀਆਂ ਉਹ ਵੀ ਨਾ ਭਾਰਤ ਦੀ ਨਿਕਲਣਗੀਆਂ, ਕਿਉਂਕਿ ਇਹਦਾ ਲੜ ਸੀਗਾ ਵਿਚਲੇ ਪਾਸੇ, ਆਪਾਂ ਤਾਂ ਕਰਕੇ ਜਿਹੜਾ ਆਪਾਂ ਨੇ ਖੋਲਣਾ ਪਿਆ।
ਦੇਖੋ ਹੁਣ ਤੁਸੀਂ ਇਹ ਦੇਖ ਸਕਦੇ ਹੋ, ਇਹ ਦੁਪੱਟੇ ਦੇ ਵਿੱਚ ਵੀ ਸਰਿੰਕਲ ਦੇਖ ਸਕਦੇ ਹੋ। ਦੇਖੋ ਪਿਓਰ ਦੁਪੱਟੇ ਜਿੰਨੇ ਜਿਹੜੇ ਸਰਿੰਕਲ ਇਹਦੇ ਵਿੱਚ ਪੈ ਰਹੇ ਆ, ਬੱਟਾਂ ਨੇ ਜਿਹੜੀਆਂ ਪਿਓਰ ਦੁਪੱਟੇ ਜਿੰਨੀਆਂ ਪੈ ਰਹੀਆਂ ਨੇ। ਇਹ ਦੁਪੱਟਾ ਰਹੂਗਾ ਛੇ ਸੌ ਰੁਪਏ ਦਾ, ਇਹ ਵਾਲਾ ਦੁਪੱਟਾ। ਦੇਖੋ ਆਪਾਂ ਇਹ ਨਹੀਂ ਕਹਿੰਦੇ, ਦੇਖੋ ਨਾ ਭਾਰਤ ਦਾ ਹੈਗਾ, ਨਾ ਭਾਰਤ ਦੀ ਸਾਰਿਆਂ ਦੇ ਉੱਪਰ ਸਟੈਂਪ ਹੋਊਗੀ। ਛੇ ਸੌ ਵਾਲੇ ਉੱਪਰ, ਚਾਰ ਸੌ ਵਾਲੇ ਉੱਪਰ, ਸਾਢੇ ਸਾਢੇ ਤੇਰਾਂ ਸੌ ਵਾਲੇ ਉੱਪਰ, ਸਾਰੇ ਉੱਪਰ ਨਾ ਭਾਰਤ ਦੀ ਸਟੈਂਪ ਹੋਊਗੀ। ਸਟੈਂਪ ਤੋਂ ਬਿਨਾਂ ਤੁਹਾਨੂੰ ਦੁਪੱਟਾ ਨਹੀਂ ਮਿਲੂਗਾ। ਦੇਖੋ ਇਹ ਹੈਗਾ ਗਾ ਛੇ ਸੌ ਰੁਪਏ ਦਾ ਦੁਪੱਟਾ। ਹੁਣ ਆਪਾਂ ਤੁਹਾਨੂੰ ਦੁਪੱਟਾ ਦਿਖਾਵਾਂਗੇ ਇਸ ਤੋਂ ਮਹਿੰਗੇ ਵਾਲਾ। ਹੁਣ ਆਪਣੇ ਕੋਲੇ ਦੁਪੱਟਾ ਇਹ ਚਨੂਨ ਦਾ ਹੈਗਾ ਗਾ ਤੇਰਾਂ ਸੌ ਰੁਪਏ ਦਾ। ਹੁਣ ਆਪਾਂ ਤੁਹਾਨੂੰ ਇਹ ਦੇਖੋ, ਮੈਂ ਥਾਣੇ ਅੱਜ ਹੀ ਮੰਗਵਾਇਆ ਗਾ ਕਿਉਂਕਿ ਮੇਰੇ ਕੋਲੇ ਨਾ ਭਾਰਤ ਦਾ ਜਿਹੜਾ ਪਿਓਰ ਵਾਲਾ ਦੁਪੱਟਾ ਸੀ ਖਤਮ ਸੀ। ਇਹ ਹੈਗਾ ਚੁਤਾਲੀ ਇੰਚ ਪਣੇ ਵਾਲਾ, ਚੁਤਾਲੀ ਇੰਚ ਪਣੇ ਵਾਲਾ ਦੁਪੱਟਾ ਗਾ। ਦੇਖੋ ਇਹਦੇ ਵਿੱਚ ਸਾਰੇ ਰੈਂਪਰ ਤੇ ਜਿਹੜੀਆਂ ਕਾਪੀਆਂ ਇਹਦੇ ਵਿੱਚ ਲੱਗ ਕੇ ਆਉਂਦੀਆਂ ਨੇ। ਦੇਖੋ ਕਈ ਵਾਰ ਆਪਾਂ ਕੁਝ ਲਿਖਣਾ ਹੁੰਦਾ ਗਾ ਤਾਂ ਦੇਖੋ ਸਾਰੀਆਂ ਨਾ ਭਾਰਤ ਦੀਆਂ ਆਉਣਗੀਆਂ। ਇਹ ਚੀਜ਼ ਦੀ ਦੇਖੋ ਇੱਥੇ ਪਹਿਚਾਣ ਹੁੰਦੀ ਹੈ। ਦੇਖੋ ਇਹ ਲਿਫਾਫਾ ਜਿਹੜਾ ਇਹਦੇ ਉੱਪਰ ਲੱਗਿਆ ਹੋਇਆ ਹੈਗਾ, ਇਹ ਵੀ ਦੇਖੋ ਨਾ ਭਾਰਤ ਦਾ, ਤੁਸੀਂ ਦੇਖ ਸਕਦੇ ਹੋ ਨਾ ਭਾਰਤ ਦਾ ਲਿਫਾਫਾ ਹੈਗਾ, ਪਿਓਰ ਚਨੂਨ ਦਾ ਦੁਪੱਟਾ। ਹੁਣ ਆਪਾਂ ਤੁਹਾਨੂੰ ਇਹਦੇ ਸਰਿੰਕਲ ਦਿਖਾਉਣੇ ਹੈਗੇ। ਦੇਖੋ ਸਾਰੀ ਚੀਜ਼ ਜਿਹੜੀ ਇਹਦੇ ਉੱਪਰ ਇਸ ਤਰ੍ਹਾਂ ਲੱਗ ਕੇ ਆਊਗੀ। ਇਹਦੇ ਉੱਪਰ ਵੀ ਜਿਹੜੀ ਰੈਪਰ ਬੰਨੀ ਹੋਈ ਹੈ ਨਾ ਭਾਰਤ ਦੀ ਹੋਈ ਹੈ ਇਸ ਤਰ੍ਹਾਂ। ਹੁਣ ਆਪਾਂ ਤੁਹਾਨੂੰ ਦੁਪੱਟਾ ਦਿਖਾਉਣੇ ਆ ਇੱਕ ਵਾਰ ਖੋਲ ਕੇ। ਇਹ ਆਪਣੇ ਕੋਲੇ ਨਿਊ ਥਾਨ ਆਇਆ ਹੈਗਾ। ਦੇਖੋ ਇਹਦੇ ਵਿੱਚ ਵੀ ਫੱਟੀਆਂ ਜਿਹੜੀਆਂ ਨਾ ਭਾਰਤ ਦੀਆਂ ਨਿਕਲਣਗੀਆਂ ਇਸ ਤਰ੍ਹਾਂ ਦਾ। ਇਹ ਹੈਗਾ ਜੀ ਦੇਖੋ ਪਿਓਰ ਨਾ ਭਾਰਤ ਦਾ ਦੁਪੱਟਾ, ਪਿਓਰ ਚਨੂਨ ਦਾ ਦੁਪੱਟਾ ਇਹ ਵਾਲਾ। ਤੁਸੀਂ ਇਹਦੇ ਦੁਪੱਟੇ ਦੀ ਚਮਕ ਦੇਖ ਸਕਦੇ ਹੋ, ਇਹਦੀ ਫਿਨਿਸ਼ਿੰਗ ਦੇਖ ਸਕਦੇ ਹੋ ਦੁਪੱਟੇ ਦੀ, ਕਿੰਨੀ ਸੋਹਣੀ ਫਾਈਨ ਕੁਆਲਿਟੀ, ਬਿਲਕੁਲ ਹਲਕਾ, ਬਿਲਕੁਲ ਸੌਫਟ ਤੇ ਹਲਕਾ। ਇਹ ਢਾਈ ਮੀਟਰ ਦਾ ਦੁਪੱਟਾ ਵੀ ਦੇਖੋ ਬਿਲਕੁਲ ਇਸ ਤਰ੍ਹਾਂ ਆਪਾਂ ਮੁੱਠੀ ਦੇ ਵਿੱਚ ਇਹਨੂੰ ਇਕੱਠਾ ਕਰ ਸਕਦੇ ਹਾਂ। ਇਹਦੀ ਸਭ ਤੋਂ ਵੱਡੀ ਪਹਿਚਾਣ ਇਹੀ ਹੈ ਦੁਪੱਟੇ ਦੀ। ਤੇ ਦੇਖੋ ਇਸ ਤਰ੍ਹਾਂ ਦੀ ਸਾਰੀ ਇਹਨਾਂ ਦੇ ਉੱਪਰ ਸਟੈਂਪ ਹੋਊਗੀ। ਇਹ ਹੈਗਾ ਪਿਓਰ ਨਾ ਭਾਰਤ ਦਾ, ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਦੁਪੱਟਾ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਤੁਸੀਂ ਇਸ ਤਰ੍ਹਾਂ ਦਾ ਦੁਪੱਟਾ ਸਾਡੇ ਤੋਂ ਲੈ ਸਕਦੇ ਹੋ। ਚੁਤਾਲੀ ਇੰਚ ਪਣੇ ਦਾ ਹੈਗਾ, ਬਿਲਕੁਲ ਖੁੱਲੇ ਪਣੇ ਦਾ ਦੁਪੱਟਾ ਹੈਗਾ। ਦੇਖੋ ਇਹ ਚੁਤਾਲੀ ਇੰਚ ਪਣੇ ਦਾ, ਸਵਾ ਮੀਟਰ ਪਣੇ ਦਾ ਦੇਖੋ ਦੁਪੱਟਾ, ਇਹ ਪੂਰਾ ਦਾ ਬਾਰਾ ਆਊਗਾ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋ। ਸਵਾ ਮੀਟਰ ਦਾ ਚੌੜਾ ਦੁਪੱਟਾ ਹੈਗਾ, ਢਾਈ ਮੀਟਰ ਦੀ ਕੱਟ ਮਿਲੂਗੀ ਇਹਦੀ। ਢਾਈ ਮੀਟਰ ਤੋਂ ਘੱਟ ਆਪਾਂ ਨਹੀਂ ਦਿੰਦੇ ਤੇ ਨਾ ਆਪਾਂ ਜ਼ਿਆਦਾ, ਕਿਉਂਕਿ ਇਹਦੀ ਕੱਟ ਹੈ ਜਿਹੜੀ ਢਾਈ ਮੀਟਰ ਦੀ ਆਉਂਦੀ। ਨਾ ਭਾਰਤ ਦਾ ਪਿਓਰ ਦਾ ਦੁਪੱਟਾ ਇਹ ਤੁਸੀਂ ਦੇਖ ਸਕਦੇ ਹੋ। ਇੱਕ ਤੁਸੀਂ ਦੇਖਿਆ ਦੇਖੋ ਛੇ ਸੌ ਰੁਪਏ ਵਾਲਾ, ਇਹਦੀ ਤੇ ਇਹਦੀ ਦੇਖੋ ਕੁਆਲਿਟੀ ਦਾ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਦੇਖੋ ਫਰਕ ਪੈ ਰਿਹਾ। ਕੱਪੜਾ ਦੇਖੋ ਦੇਖਣ ਦੇ ਵਿੱਚ ਹੀ ਪਤਾ ਲੱਗ ਜਾਂਦਾ ਪਿਓਰ ਦਾ ਤੇ ਹਾਫ ਦਾ ਵੀ ਇਹਦੇ ਵਿੱਚ ਕੀ ਕੁਆਲਿਟੀ ਹੈ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਜਿਹੜਾ ਸੂਟਾਂ ਵਾਲਾ ਸਟੱਫ, ਜਿਹੜੇ ਆਪਾਂ ਸੂਟਾਂ ਦੇ ਲਈ ਲੈ ਕੇ ਆਏ ਹਾਂ ਕੱਪੜਾ।
ਹੁਣ ਦੇਖੋ, ਇਹ ਆ ਗਿਆ ਆਪਣੇ ਕੋਲੇ ਸਾਟਨ ਔਰਗੈਂਜ਼ਾ। ਸਾਟਨ ਔਰਗੈਂਜ਼ਾ ਦੇ ਵਿੱਚ ਦੇਖੋ ਇਹ ਸਟੱਫ ਹੈ। ਇਹਦੇ ਉੱਪਰ ਮੈਂ ਮੋਰ ਪੰਖੀਆ ਕਲਰ ਦਾ ਸੂਟ ਹੈ ਜਿਹੜਾ ਡਾਈ ਕਰਵਾ ਕੇ ਵਰਕ ਲਈ ਭੇਜਿਆ ਹੋਇਆ। ਤੁਸੀਂ ਇਹਦੀ ਦੇਖੋ ਫਿਨਿਸ਼ਿੰਗ ਚੈੱਕ ਕਰੋ ਪਹਿਲਾਂ ਕੱਪੜੇ ਦੀ। ਦੇਖੋ, ਇਸ ਸਾਈਡ ਤੋਂ ਇਹ ਚਮਕ ਰਿਹਾ, ਜਿਵੇਂ ਦੇਖੋ ਸਾਟਨ ਹੁੰਦੀ ਹੈ ਉਸੇ ਤਰ੍ਹਾਂ, ਕਿਉਂਕਿ ਤਾਈਓ ਇਹਨੂੰ ਕਹਿੰਦੇ ਨੇ ਸਾਟਨ ਔਰਗੈਂਜ਼ਾ। ਦੇਖੋ, ਇਹ ਕੱਪੜੇ ਦੇ ਇਸ ਪਾਸੇ ਦੇਖੋ ਉਲਟੀ ਸਾਈਡ ਹੈ, ਇਸ ਪਾਸੇ ਸਿੱਧੀ ਸਾਈਡ ਹੈ। ਤੁਸੀਂ ਕੱਪੜਾ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੌਫਟ ਤੇ ਪੋਲਾ ਹੋ ਜਾਂਦਾ ਜਦੋਂ ਡਾਈ ਹੋ ਜਾਂਦਾ, ਕਿਉਂਕਿ ਇਹਦੇ ਨਾਲ ਦੇ ਮੈਂ ਸੂਟ ਹੈ ਜਿਹੜਾ ਡਾਈ ਕਰਵਾ ਕੇ ਵਰਕ ਲਈ ਭੇਜੇ ਹੋਏ ਨੇਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਕੱਪੜਾ ਗਾ ਇਹ, ਕਿਉਂਕਿ ਜਿਹੜਾ ਸਟੱਫ ਆ ਬਹੁਤ ਹੀ ਜ਼ਿਆਦਾ ਨਾਰਮਲ ਹੈ। ਤੁਸੀਂ ਇਹਦੇ ਉੱਪਰ ਪਾਰਟੀ ਵੇਅਰ, ਹੈਂਡ, ਆਰੀ, ਮਸ਼ੀਨ, ਕਿਸੇ ਵੀ ਤਰ੍ਹਾਂ ਦੀ ਜਿਹੜੀ ਐਮਬ੍ਰੋਇਡਰੀ ਤੁਸੀਂ ਇਹਦੇ ਉੱਪਰ ਕਰਵਾ ਸਕਦੇ ਹੋ। ਇਹਦੀ ਸਿੱਜਣ ਦੀ, ਸ਼ਰਿੰਕ ਹੋਣ ਦੀ ਕੋਈ ਪ੍ਰੋਬਲਮ ਨਹੀਂ, ਕਿਉਂਕਿ ਡਾਈ ਦੇ ਵਿੱਚ ਜਿਹੜਾ ਸ਼ਰਿੰਕ ਹੋ ਜਾਂਦਾ ਜਿੰਨਾ ਕੁ ਹੋਣਾ ਹੁੰਦਾ, ਉਸ ਤੋਂ ਬਾਅਦ ਇਹ ਸੂਟ ਸ਼ਰਿੰਕ ਨਹੀਂ ਹੁੰਦਾ। ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਰਾਵ ਸਿਲਕ। ਇਹ ਵੀ ਆਪਾਂ ਦੇਖੋ ਵਾਈਟ ਲੈ ਕੇ ਆਏ ਆ। ਇਹ ਵੀ ਆਪਾਂ ਦੇਖੋ ਵਾਈਟ ਹੀ ਲੈ ਕੇ ਆਏ ਆਂਗੇ, ਕਿਉਂਕਿ ਆਪਾਂ ਇਹ ਡਾਈਏਬਲ ਨਹੀਂ ਲੈ ਕੇ ਆਏ, ਕਿਉਂਕਿ ਜਦੋਂ ਆਪਾਂ ਸਟੱਫ ਲੈਂਦੇ ਆ ਨਾ, ਉਹਦੇ ਜਦੋਂ ਡਾਈਏਬਲ ਲੈਂਦੇ ਆ, ਥੋੜਾ ਜਿਹਾ ਡਾਈ ਮਿਲ ਡਾਈ, ਉਹ ਮਿਲ ਡਾਈ ਦੇ ਵਿੱਚ ਦੇਖੋ ਥੋੜਾ ਜਿਹਾ ਕਲਰਾਂ ਦੀ ਆਪਸ਼ਨ ਹੁੰਦੀ ਜਿਹੜੀ ਮਿਲਦੀ ਨਹੀਂਗੀ। ਤੇ ਦੇਖੋ, ਇਹ ਆਪਾਂ ਲੈ ਕੇ ਰਾਵ ਸਿਲਕ ਤੇ ਤੁਸੀਂ ਇਹਦੀ ਚਮਕ ਜਿਹੜੀ ਚੈੱਕ ਕਰ ਸਕਦੇ ਹੋ। ਜਿਵੇਂ ਆਪਾਂ ਹੁਣ ਗਰਮੀ ਵਾਲੇ ਸੀਜ਼ਨਾਂ ਦੇ ਵਿੱਚ ਸੂਟ ਐਮਬ੍ਰੋਇਡਰੀ ਕਰਵਾਉਣੇ ਨੇ, ਇਹਨਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ, ਕਿਸੇ ਵੀ ਤਰ੍ਹਾਂ ਦਾ ਕਲਰ ਡਿਜ਼ਾਈਨ ਜਾਂ ਕੋਈ ਵੀ ਕਲਰ ਕੰਬੀਨੇਸ਼ਨ ਤੁਸੀਂ ਕਰਨਾ, ਇਹਦੇ ਵਿੱਚ ਤੁਸੀਂ ਕਰ ਸਕਦੇ ਹੋ। ਇਹ ਹੈਗੀ ਕਿ ਦੇਖੋ ਰਾਵ ਸਿਲਕ। ਇਸ ਤੋਂ ਬਾਅਦ ਆ ਗਿਆ ਜੀ ਬਰਬਰੀ। ਬਰਬਰੀ ਦੇਖੋ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਇਹ ਹੈਗਾ ਜੀ, ਆਪਾਂ ਇਹ ਦੁਪੱਟੇ ਵੀ ਯੂਜ਼ ਕਰ ਸਕਦੇ ਹਾਂ ਬਰਬਰੀ ਦੇ, ਤੇ ਆਪਾਂ ਇਹਦੀ ਸ਼ਰਟ ਵੀ ਯੂਜ਼ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਬਰਬਰੀ ਦਾ। ਤੁਸੀਂ ਕੁਆਲਿਟੀ ਚੈੱਕ ਕਰੋ ਬਰਬਰੀ ਦੀ। ਇਹ ਮੈਂ ਇਹਦੇ ਨਾਲ ਮੈਚਿੰਗ ਸਲਵਾਰ ਮੰਡਾਲ ਦੀ ਜਿਹੜੀ ਡਾਈ ਕਰਵਾਈ ਹੈਗੀ, ਤੇ ਵਰਕ ਲਈ ਜਿਹੜਾ ਮੇਰਾ ਸ਼ੂਟ ਉਹ ਗਿਆ ਹੋਇਆ ਹੈਗਾ, ਆਪਾਂ ਤੁਹਾਨੂੰ ਦਿਖਾਵਾਂਗੇ ਉਹ ਵੀ, ਕਿਉਂਕਿ ਦੇਖੋ ਕਾਰੀਗਰਾਂ ਕੋਲ ਥੋੜ੍ਹੇ ਜਿਹੇ ਕੰਮ ਜ਼ਿਆਦਾ, ਜਿਹਦੇ ਲਈ ਥੋੜ੍ਹੇ ਜਿਹੇ ਸੂਟ ਆ ਵਰਕ ਵਾਲੇ ਲੇਟ ਹੋ ਜਾਂਦੇ ਨੇ। ਵੈਸੇ ਇੰਨੇ ਨੇ ਦੇਖੋ ਦਸ ਤੋਂ ਪੰਦਰਾਂ ਦਿਨ ਦਾ ਟਾਈਮ ਦੇਖੋ ਲੱਗਦੀ ਲੱਗਦਾ, ਕਿਉਂਕਿ ਕਾਫੀ ਵੱਡਾ ਪਾਰਸਲ ਹੈ ਜਿਹੜਾ ਆਪਣਾ ਗਿਆ ਹੋਇਆ ਕਾਰੀਗਰ ਕੋਲ। ਤੇ ਤੁਸੀਂ ਦੇਖ ਸਕਦੇ ਹੋ ਕਾਰੀਗਰਾਂ ਕੋਲ ਵੀ ਦੇਖੋ ਕੰਮ ਦਾ ਹੁਣ ਇਸ ਟਾਈਮ ਖਿੱਚ ਹੈ। ਇਹ ਹੈਗੇ ਜੀ ਬਰਬਰੀ। ਇਹਦਾ ਤੁਸੀਂ ਦੁਪੱਟਾ ਵੀ ਯੂਜ਼ ਕਰ ਸਕਦੇ ਹੋ, ਇਹਦੀ ਤੁਸੀਂ ਸ਼ਰਟ ਵੀ ਬਣਾ ਸਕਦੇ ਹੋ, ਤੇ ਇਹਦੇ ਉੱਪਰ ਤੁਸੀਂ ਜਿਵੇਂ ਪੇਂਟ ਵੀ ਕਰਵਾ ਸਕਦੇ ਹੋ, ਜਾਂ ਇਹਦੇ ਉੱਪਰ ਤੁਸੀਂ ਮਸ਼ੀਨ ਆਰੀ ਦਾ ਕੰਮ ਵੀ ਕਰਵਾ ਕੇ ਇਹ ਸੂਟ ਨੂੰ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਹੈਗਾ ਜੀ ਬਰਬਰੀ ਦਾ ਸਟੱਫ, ਜਿਹੜਾ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਬਰਬਰੀ ਦੇ ਪ੍ਰਿੰਟ ਵੀ ਬਹੁਤ ਆ ਰਹੇ ਨੇ। ਦੇਖੋ, ਪਲੇਨ ਸਟੱਫ ਹੈ ਜਿਹੜਾ ਬਰਬਰੀ ਦਾ ਨਹੀਂ ਮਿਲ ਰਿਹਾ, ਸਿਰਫ ਜਿਹੜਾ ਪ੍ਰਿੰਟਡ ਆ ਰਿਹਾ ਬਰਬਰੀ ਦਾ ਕੱਪੜਾ। ਦੇਖੋ, ਇਹ ਆਪਾਂ ਲੈ ਕੇ ਆਏਂਗੇ ਪਲੇਨ ਦੇ ਵਿੱਚ, ਕਿਉਂਕਿ ਕਈ ਮੇਰੀਆਂ ਭੈਣਾਂ ਸੀ ਮੇਰੇ ਕੋਲੋਂ ਪਲੇਨ ਬਰਬਰੀ ਦਾ ਜਿਹੜਾ ਮੰਗ ਰਹੀਆਂ ਸੀਗੀਆਂ, ਤੇ ਆਪਾਂ ਉਹਦੇ ਲਈ ਇਹ ਬਰਬਰੀ ਦਾ ਪਲੇਨ ਲੈ ਕੇ ਆਏ। ਉਸ ਤੋਂ ਬਾਅਦ ਆ ਗਈ ਦੇਖੋ ਮੰਡਾਲ। ਮੰਡਾਲ ਦੀ ਆਪਾਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦੇਖੋ ਸਲਵਾਰ ਦਾ ਕੱਪੜਾ ਦਿਖਾਇਆ ਸੀਗਾ ਡਾਈ ਕੀਤਾ ਹੋਇਆ। ਇਹਦੇ ਵੀ ਉੱਪਰ ਤੁਸੀਂ ਕੋਈ ਮਰਜ਼ੀ ਕਲਰ ਜਿਹੜਾ ਤੁਸੀਂ ਕਰਵਾ ਸਕਦੇ ਹੋ।
ਤੇ ਤਿਆਰ ਕਰਵਾ ਕੇ ਤੁਸੀਂ ਦੇਖ ਸਕਦੇ ਹੋ। ਮੇਰੇ ਕੋਲ ਇਹ ਦੇਖੋ, ਮੈਂ ਸਲਵਾਰਾਂ ਇਹਨਾਂ ਦੇ ਕੱਟੀ ਬੈਠੀ ਹੈਗੀ ਜਿਹੜੀਆਂ ਮੈਂ ਡਾਈ ਕਰਵਾਈਆਂ ਨੇਗੀਆਂ। ਤੁਹਾਨੂੰ ਇੱਕ ਵਾਰ ਆਪਾਂ ਕੱਪੜਾ ਚੈੱਕ ਕਰਵਾ ਦਿੰਦੇ। ਦੇਖੋ, ਮੈਂ ਤੁਹਾਨੂੰ ਦੇਖੋ ਬੈਲਟ ਕੱਟੀ ਹੋਈ ਦਿਖਾ ਦਿੰਨੀ ਹੈ। ਦੇਖੇ, ਇਸ ਤਰ੍ਹਾਂ ਦੀ ਮੰਡਾਲ ਹੈ ਜਿਹੜੀ ਮੈਂ ਡਾਈ ਕਰਵਾਈ ਹੈ, ਤੁਸੀਂ ਦੇਖ ਸਕਦੇ ਹੋ। ਇਹਦੀ ਇੱਕ ਸਾਈਡ ਉਲਟੀ ਹੈ, ਦੇਖੋ ਆਹ ਵਾਲੀ, ਇਧਰਲੀ ਸਾਈਡ ਇਹਦੀ ਸਿੱਧੀ ਹੈ। ਦੇਖੋ, ਥੋੜੀ ਜਿਹੀ ਤੁਹਾਨੂੰ ਇਹਦੇ ਵਿੱਚ ਚਮਕ ਵੀ ਪਤਾ ਲੱਗੂ, ਆਹ ਚੀਜ਼ ਚਮਕ ਰਹੀ ਹੈ ਤੇ ਇੱਧਰਲੀ ਚੀਜ਼ ਨਹੀਂ ਚਮਕ ਰਹੀ। ਇਹ ਉਲਟਾ ਪਾਸਾ ਹੈ, ਸਿੱਧਾ ਪਾਸਾ। ਦੇਖੋ, ਇਹਦੇ ਵਿੱਚ ਮੈਂ ਕਈ ਕਲਰ ਨੇ ਜਿਹੜੇ ਡਾਈ ਕਰਵਾਏ ਨੇ ਮੰਡਾਲ ਦੇ ਵਿੱਚ, ਤੇ ਆਪਣੇ ਸੂਟ ਜਿਹੜੇ ਐਮਬ੍ਰੋਇਡਰੀ ਲਈ ਗਏ ਹੋਏ ਨੇ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ, ਜਿਹੜੇ ਆਪਣੇ ਸੂਟ ਨੇ ਐਮਬ੍ਰੋਇਡਰੀ ਲਈ ਗਏ ਹੋਏ ਨੇ, ਵੀ ਉਹ ਕਿਸ ਤਰ੍ਹਾਂ ਦੇ ਡਾਈ ਕਰਕੇ ਜਿਹੜਾ ਆਪਾਂ ਨੇ ਕਲਰ ਉਹਦੇ ਉੱਪਰ ਕਰਵਾਇਆ ਹੈਗਾ ਤੇ ਕਿਸ ਤਰ੍ਹਾਂ ਦੀ ਆਪਾਂ ਐਮਬ੍ਰੋਇਡਰੀ ਕਰਵਾਈ ਆ। ਮੈਨੂੰ ਉਮੀਦ ਆ ਵੀ ਇਹ ਅੱਜ ਵਾਲਾ ਸਟੱਫ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੂਗਾ, ਤੇ ਇਹਨਾਂ ਦੇ ਵਿੱਚੋਂ ਕੋਈ ਵੀ ਸਟੱਫ ਤੁਹਾਨੂੰ ਵਧੀਆ ਲੱਗਿਆ ਤਾਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਕਲਰ ਹੈ ਜਿਹੜਾ ਤੁਸੀਂ ਡਾਈ ਕਰਵਾ ਕੇ ਸੂਟ ਆਪਣੇ ਲਈ ਜਿਹੜਾ ਰੈਡੀ ਕਰਵਾ ਸਕਦੇ ਹੋ, ਕਿਉਂਕਿ ਜਿਹੜਾ ਸਟਾਕ ਕਈ ਵਾਰ ਨਹੀਂ ਮਿਲਦਾ ਦੇਖੋ ਪਲੇਨ, ਤਾਂ ਆਪਣੇ ਕੋਲ ਆਪਸ਼ਨ ਹੈਗੀ ਆ ਉਹਦੀ ਤੇ ਆਪਾਂ ਇਹਨੂੰ ਪਲੇਨ ਲੈ ਸਕਦੇ ਹਾਂ। ਦੇਖੋ, ਬਰਬਰੀ ਦੇ ਵਿੱਚ ਹਰ ਇੱਕ ਕਹਿੰਦਾ ਜੀ ਬਰਬਰੀ ਦਾ ਪਲੇਨ ਹੋਵੇ, ਪਲੇਨ ਹੋਵੇ। ਮੈਨੂੰ ਕਈ ਭੈਣਾਂ ਦੇ ਮੈਸੇਜ ਆਏ, ਫੋਨ ਆਏ ਹਨਾ, ਤੇ ਆਪਾਂ ਉਹਨਾਂ ਲਈ ਦੇਖੋ ਆਪਾਂ ਨੂੰ ਵਾਈਟ ਮਿਲਿਆ, ਇਹ ਮਿਲ ਡਾਈ ਹਜੇ ਨਹੀਂ ਆਇਆ, ਨਾ ਹੀ ਜਿਹੜੀ ਇਹ ਮੰਡਾਲ ਹੈਗੀ ਪਿਓਰ ਮੰਡਾਲ ਆ, ਨਾ ਹੀ ਇਹ ਮਿਲ ਡਾਈ ਆਈ ਹੈ, ਕਿਉਂਕਿ ਪਲੇਨ ਸਟਾਕ ਹੈ ਜਿਹੜਾ ਸਾਨੂੰ ਬਿਲਕੁਲ ਵਾਈਟ ਮਿਲਿਆਗਾ। ਇਹਨਾਂ ਦੇ ਉੱਪਰ ਕੋਈ ਵੀ ਕਲਰ ਕਰਵਾ ਕੇ ਆਪਾਂ ਤੁਹਾਨੂੰ ਸੂਟ ਹੈ ਜਿਹੜਾ ਅਵੇਲੇਬਲ ਕਰਵਾ ਸਕਦੇ ਹਾਂ, ਤੁਹਾਡੇ ਤੱਕ ਪਹੁੰਚਾ ਸਕਦੇ ਹਾਂ। ਸਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਜਿਹੜਾ ਸਟੱਫ ਹੋਇਆ ਤਾਂ ਸਾਨੂੰ ਤੁਸੀਂ ਸੈਂਡ ਕਰ ਸਕਦੇ ਹੋ ਵੀ ਸਾਨੂੰ ਇਹ ਵਾਲਾ ਜਿਹੜਾ ਸਟਾਕ ਹੈਗਾ ਤੁਸੀਂ ਸਾਨੂੰ ਰੱਖ ਦਿਓ ਤੇ ਇਹ ਵਾਲਾ ਸੂਟ ਸਾਡੇ ਲਈ ਤੁਸੀਂ ਤਿਆਰ ਕਰਵਾ ਦਿਓ। ਤੁਹਾਡਾ ਡਿਜ਼ਾਈਨ ਆਪਣਾ ਖੁਦ ਦਾ ਹੋਊਗਾ, ਕਲਰ ਚੋਇਸ ਵੀ ਤੁਹਾਡੀ ਆਪਣੀ ਖੁਦ ਦੀ ਹੋਊਗੀ। ਤੇ ਪਰ ਬਰਬਰੀ ਦੇ ਨਾਲ ਤੁਸੀਂ ਇੱਕ ਧਿਆਨ ਰੱਖਣਾ ਗਾ, ਬਰਬਰੀ ਦਾ ਆਲ ਓਵਰ ਸੂਟ ਨਹੀਂ ਬਣੂਗਾ। ਇਹਦੇ ਨਾਲ ਦੇਖੋ ਗਰਮੀ ਵਾਲਾ ਸਟੱਫ ਹੈਗਾ, ਇਹਦੇ ਨਾਲ ਤੁਸੀਂ ਮੰਡਾਲ ਦੀ ਸਲਵਾਰ ਆ ਜਿਹੜੀ ਇਹ ਵਾਲੀ ਡਾਈ ਕਰਵਾ ਸਕਦੇ ਹੋ, ਕਿਉਂਕਿ ਮੰਡਾਲ ਦੀ ਸਲਵਾਰ ਹੀ ਇਹਦੇ ਨਾਲ ਲੱਗੂਗੀ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਗਾ ਤੇ ਮੰਡਾਲ ਤੋਂ ਬਿਨਾਂ ਇਹਦੇ ਨਾਲ ਕੋਈ ਵੀ ਹੋਰ ਸਲਵਾਰ ਨਹੀਂ ਜਚਣੀ ਹੈਗੀ। ਬਾਕੀ ਤੁਹਾਡੀ ਆਪਣੀ ਇੱਛਾ ਹੈਗੀ, ਜੇਕਰ ਕੱਲੀ ਸ਼ਰਟ ਰੈਡੀ ਕਰਵਾ ਕੇ ਮੰਗਵਾਉਣਾ ਚਾਹੁੰਦੇ ਤਾਂ ਤੁਸੀਂ ਉਸ ਤਰ੍ਹਾਂ ਵੀ ਜਿਹੜਾ ਸਾਡੇ ਤੋਂ ਮੰਗਵਾ ਸਕਦੇ ਹੋ। ਕਲਰ ਆਪਸ਼ਨ ਦੱਸ ਦੇਣਾ ਤੁਹਾਨੂੰ ਜੀ, ਜਿਹੜੇ ਕਹਿੰਦੇ ਨੇ ਵੀ ਆਪਣੇ ਡਾਈ ਵਾਲੇ ਕਲਰ ਹੁੰਦੇ ਆ, ਵੀ ਡਾਈ ਵਾਲੇ ਕਲਰ ਨੇ ਜਿਹੜੇ ਉਹ ਨਿਕਲ ਜਾਂਦੇ ਨੇ, ਆਪਾਂ ਤੁਹਾਨੂੰ ਉਹਦਾ ਰੀਜ਼ਨ ਦੱਸਦੇ ਆ। ਦੇਖੋ, ਇੱਕ ਤਾਂ ਉਹ ਸੂਟ ਨੂੰ ਤੁਸੀਂ ਮਸ਼ੀਨ 'ਚ ਨਾ ਧੋਵੋ, ਪਲੀਜ਼ ਰਿਕੁਐਸਟ ਹੈ ਤੁਹਾਨੂੰ। ਇੱਕ ਉਹ ਸੂਟ ਨੂੰ ਜ਼ਿਆਦਾ ਟਾਈਮ ਤੁਸੀਂ ਧੁੱਪ ਦੇ ਵਿੱਚ ਨਾ ਰੱਖੋ, ਜਿਹਦੇ ਨਾਲ ਸੂਟ ਦੇ ਵਿੱਚ ਡੱਬ ਪੈਣੇ ਸ਼ੁਰੂ ਹੋ ਜਾਂਦੇ ਆ। ਨੰਬਰ ਤਿੰਨ ਤੇ ਤੁਸੀਂ ਸੂਟ ਨੂੰ ਕਦੇ ਵੀ ਜ਼ਿਆਦਾ ਲੰਬਾ ਟਾਈਮ ਪਾਣੀ ਦੇ ਵਿੱਚ ਡੋਬ ਕੇ ਨਾ ਰੱਖੋ, ਕਿਉਂਕਿ ਮੇਰੇ ਖੁਦ ਦੇ ਸੂਟ ਬਹੁਤ ਸਾਰੇ ਜਿਹੜੇ ਰੈਡੀ ਕਰਵਾਏ ਨੇ, ਮੈਂ ਆਪਣੇ ਖੁਦ ਡਾਈ ਕਰਕੇ ਕਰਵਾਏ ਨੇ, ਹਜੇ ਤੱਕ ਨਾ ਤਾਂ ਮੇਰੇ ਸੂਟਾਂ ਦਾ ਦੇਖੋ ਕਲਰ ਫੇਂਟ ਹੋਇਆ, ਨਾ ਹੀ ਕੋਈ ਡੱਬ ਪਏ ਨੇ ਤੇ ਨਾ ਹੀ ਕੁਝ ਹੋਰ ਹੋਇਆਗਾ। ਤੇ ਬਸ ਤਿੰਨ ਕੁ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਜਿਹੜਾ ਡਾਈ ਵਾਲਾ ਸੂਟ ਆ ਕਦੇ ਵੀ ਖਰਾਬ ਨਹੀਂ ਹੋਊਗਾ, ਕਦੇ ਵੀ ਇਹਦਾ ਕਲਰ ਨਹੀਂ ਫੇਂਟ ਹੋਊਗਾ। ਇਹ ਤੁਹਾਨੂੰ ਆਪਾਂ ਡਾਈ ਕਰਵਾ ਕੇ ਦੇਵਾਂਗੇ ਆਪਣੀ ਤਸੱਲੀ ਤੇ। ਮੈਨੂੰ ਉਮੀਦ ਹੈ ਵੀ ਇਹ ਸੂਟ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏ ਹੋਣਗੇ। ਇਹ ਵਾਲਾ ਸਟੱਫ ਤੁਹਾਨੂੰ ਪਸੰਦ ਆਇਆ ਤਾਂ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਨਵੇਂ ਸੂਟਾਂ ਦੇ ਨਾਲ। ਸਤਿ ਸ੍ਰੀ ਅਕਾਲ ਜੀ।